ਲੋਕਾਂ ਦੇ ਘਰਾਂ ਦਾ ਇਸ ਵੇਲੇ ਕਿੰਨਾ ਕੁ ਬਜਟ ਹਿੱਲ ਚੁੱਕਾ ਹੈ, ਕਿੰਨਾ ਕੁ ਮਹਿੰਗਾਈ ਦਾ ਅਸਰ ਪੈ ਰਿਹਾ ਹੈ, ਅੱਜ ਮੰਡੀ ਦੇ ਵਿੱਚ ਪਹੁੰਚ ਗਏ ਹਾਂ ਆਮ ਲੋਕਾਂ ਤੋਂ ਜਾਣਨ ਦੇ ਲਈ। ਕਿੰਨਾ ਕੁ ਬਜਟ ਘਰ ਦੇ ਵਿੱਚ ਰੱਖਦੇ ਸੀ ਕਿ ਇੰਨੇ ਕੁ ਬਜਟ ਨਾਲ ਸਰ ਜਾਣਾ, ਹੁਣ ਵਧਿਆ ਬਜਟ?
ਨਹੀਂ, ਬਜਟ ਨਹੀਂ ਵਧਿਆ ਜੀ, ਕਮਾਈਆਂ ਹੈ ਨਹੀਂ ਗੀਆਂ, ਰੋਟੀ ਪਾਣੀ ਚੱਲਦਾ ਬਸ।
ਪਹਿਲਾਂ ਥੋੜਾ ਹੁੰਦਾ ਸੀ, ਹੁਣ ਜ਼ਿਆਦਾ ਹੈ, ਡਬਲ ਕਰਨਾ ਪੈ ਗਿਆ।
ਕਮਾਈਆਂ ਲੱਗਦੀਆਂ ਹੁੰਦੀਆਂ ਹੈਗੀਆਂ?
ਕਮਾਈਆਂ ਘੱਟ ਗਈਆਂ।
ਕੀ ਲੈਣਾ ਹੈ?
ਪਿਆਜ਼ ਵੀ।
ਸੋ ਰੇਟਾਂ ਦੇ ਵਿੱਚ ਕੋਈ ਫਰਕ ਲੱਗ ਰਿਹਾ?
ਹਾਂਜੀ, ਮਹਿੰਗਾ ਹੋਇਆ ਪਹਿਲਾਂ ਨਾਲੋਂ।
ਆਲੂ ਦਾ ਰੇਟ ਘਟਿਆ ਹੀ ਨਹੀਂ, ਰੇਟ ਉਹੀ 25 ਰੁਪਏ ਦੇ ਪਲੱਸ ਉਹਨੇ ਕੇ ਰਿਹਾ। ਪਿਆਜ਼ ਤਾਂ 40 ਲਗਭਗ ਜਾ ਰਿਹਾ, 40 ਦੇ ਹਿਸਾਬ ਨਾਲ।
ਸਰਕਾਰਾਂ ਨੂੰ ਆਮ ਆਦਮੀ ਨੇ ਵੋਟਾਂ ਪਾਈਆਂ ਕਿ ਸਾਨੂੰ ਸਹੂਲਤ ਮਿਲੇਗੀ, ਸਾਨੂੰ ਫਾਇਦਾ ਮਿਲੇਗਾ। ਇੱਕ ਪਾਸੇ ਕੁਦਰਤ ਕਹਿਰ ਗਰਮੀ ਬਰਸ ਰਹੀ ਹੈ ਤੇ ਦੂਸਰੇ ਪਾਸੇ ਮਹਿੰਗਾਈ ਦਾ ਕਹਿਰ ਲੋਕਾਂ ਦਾ ਲੱਕ ਤੋੜ ਰਹੀ ਹੈ। ਕਿੱਦਾਂ ਗਰਮੀ ਇੱਕ ਪਾਸੇ ਨਿਚੋੜ ਰਹੀ ਹੈ ਪੂਰਾ ਤੇ ਮਹਿੰਗਾਈ ਵੀ।
ਹਾਂਜੀ, ਦੋਨੇ ਚੀਜ਼ਾਂ ਜੀ।
ਤੇ ਮਹਿੰਗਾਈ 'ਚ ਲੱਗ ਰਿਹਾ ਫਰਕ?
ਰੇਟ ਤਾਂ ਹੁਣ ਗਰਮੀਆਂ ਕਰਕੇ ਥੋੜਾ ਜਿਹਾ ਫਰਕ ਪੈਣਾ ਹੀ ਹੈ, ਸਬਜ਼ੀਆਂ ਖਰਾਬ ਬਹੁਤ ਹੋ ਰਹੀਆਂ।
ਕੀ ਕਹਿੰਦੇ ਹੋ ਤੁਸੀਂ? ਮੈਂ ਕਿਹਾ ਜੇ ਸਬਜ਼ੀ ਨਹੀਂ ਆ ਤਾਂ ਦਾਲ ਬਣਾ
ਨਹੀਂ, ਪਾਣੀ 'ਚ ਮਿਰਚ ਮਸਾਲਾ ਪਾ ਕੇ ਪੀ ਲਓ ਹੁਣ। ਇੱਦਾਂ ਦਾ ਟਾਈਮ ਆ ਗਿਆ ਜੀ ਇਹ। ਇਹਨਾਂ ਦਾ ਵੋਟਾਂ ਨਾ ਪਾਉਂਦੇ ਤਾਂ ਤਾਂ ਖੜੇ।
ਤੇ ਕਮਾਈ ਇੰਨੀ ਹੈਗੀ ਆ, ਸਰਕਾਰ ਨੇ ਦਿੱਤਾ ਇੰਨਾ ਰੁਜ਼ਗਾਰ?
ਨਾ ਨਾ ਨਾ, ਵਿਹਲੇ ਫਿਰਦੇ, ਰੋਜ਼ਗਾਰ ਕਾਹਦਾ ਦੇਣਾ?
ਪਹਿਲਾਂ ਵੀ ਇੰਨੀ ਦੀ ਸੀ ਕਿ ਵਧੀਆ?
ਨਹੀਂ ਜੀ, ਪਹਿਲਾਂ ਕੁਝ ਘੱਟ ਸੀ, ਹੁਣ ਲੂਹਾ ਪੈਂਦਾ ਕਰਕੇ ਸਬਜ਼ੀ ਆ ਨਹੀਂ ਰਹੀ, ਇਸ ਕਰਕੇ ਤੇਜ਼ ਹੋ ਗਈ।
ਲੱਗਦਾ ਫਿਰ ਉਨੀ ਦਿਹਾੜੀ ਨਹੀਂ ਬਣਦੀ ਹੈਗੀ ਨਾ ਘਰ ਦੇ ਵਿੱਚ ਲੱਗ ਜਾਂਦਾ ਪੈਸਾ।
ਹਾਂਜੀ, ਮਿਹਨਤ ਜ਼ਿਆਦਾ ਆ ਤੇ ਦਿਹਾੜੀ ਥੋੜੀ ਬਣਦੀ।
ਲੱਗਦਾ ਜਿਹੜਾ ਆਪਾਂ ਰਸੋਈ ਦੇ ਵਿੱਚ ਪਹਿਲਾਂ ਹੱਥ ਖੁੱਲ ਕੇ ਪਾਉਂਦੇ ਹੁੰਦੇ ਸੀ, ਉਹ ਹੁਣ ਘੁੱਟ ਕੇ ਪਾਉਣਾ ਪੈਂਦਾ ਹੈ। ਕੀ ਕਹਿ ਰਿਹਾ ਹੈ ਆਮ ਬੰਦਾ, ਕਿੰਨਾ ਕੁ ਮਹਿੰਗਾਈ ਦਾ ਅਸਰ ਪੈ ਰਿਹਾ ਹੈ, ਪੂਰੀ ਗੱਲਬਾਤ ਕਰਦੇ ਹਾਂ। ਸੋ ਕੀ ਲੈਣ ਆਏ ਹੋ?
ਪਿਆਜ਼ ਵੀ।
ਪਿਆਜ਼ ਤਾਂ ਮੈਨੂੰ ਲੱਗਦਾ ਹਰ ਘਰ ਦੇ ਵਿੱਚ ਜ਼ਰੂਰੀ ਆ। ਸੋ ਰੇਟਾਂ ਦੇ ਵਿੱਚ ਕੋਈ ਫਰਕ ਲੱਗ ਰਿਹਾ?
ਹਾਂਜੀ, ਮਹਿੰਗਾ ਹੋਇਆ ਪਹਿਲਾਂ ਨਾਲੋਂ।
ਪਹਿਲਾਂ ਕਿੰਨੇ ਕੁ ਮਿਲ ਜਾਂਦੇ ਸੀ ਕਿਲੋ, ਕਿੰਨੇ ਦੇ ਹਿਸਾਬ ਦੇ ਨਾਲ?
ਜੀ 25, 20, 22 ਇਦਾਂ ਮਿਲ ਜਾਂਦਾ ਜੀ।
ਤੇ ਹੁਣ?
ਹੁਣ ਤਾਂ ਜੀ 35, 40 ਰੁਪਏ ਹੋਇਆ।
40 ਰੁਪਏ ਹੋ ਗਿਆ, ਮਤਲਬ ਦੁੱਗਣੇ ਦੇ ਬਿਲਕੁਲ ਕਰੀਬ ਪਹੁੰਚ ਗਿਆ ਵਾ।
ਬਿਲਕੁਲ ਜੀ, ਬਿਲਕੁਲ।
ਹੋਰ ਕੋਈ ਸਬਜ਼ੀ ਲਈ ਤੁਸੀਂ?
ਨਹੀਂ, ਹਲੇ ਲੈਣੀ ਹੈ ਜੀ।
ਹੋਰ ਰੇਟ ਵਧਿਆ ਬਾਕੀ ਸਬਜ਼ੀਆਂ ਦੇ?
ਮਹਿੰਗਾ ਤਾਂ ਹੋਇਆ ਜੀ ਗਰਮੀ ਕਰਕੇ, ਬਾਕੀ ਪਤਾ ਨਹੀਂ ਹੁਣ ਜੀ।
ਲੱਗਦਾ ਇੱਕ ਪਾਸੇ ਗਰਮੀ ਤੇ ਦੂਜੇ ਪਾਸੇ ਮਹਿੰਗਾਈ ਵੱਟ ਕੱਢ ਰਹੀ ਪੂਰੇ।
ਇਹ ਤਾਂ ਪੂਰੇ ਜੀ ਕੱਢਦੀ ਹੈ, ਜੇਬ ਨਿਚੋੜਦੀ ਪੂਰੀ।
ਸੋ ਹੋਰ ਵੀ ਲੋਕਾਂ ਦੇ ਨਾਲ ਗੱਲ ਕਰਾਂਗੇ। ਸੋ ਤੁਸੀਂ ਵੀ ਜੀ ਸਬਜ਼ੀ ਲੈਣ ਆਏ ਹੋ? ਹੈਲੋ ਜੀ, ਸਬਜ਼ੀ ਲੈਣ ਆਏ ਹੋ?
ਹਾਂਜੀ।
ਕਿੱਦਾਂ ਰੇਟ ਪਹਿਲਾਂ ਨਾਲੋਂ ਵਧੇ ਨੇ?
ਹਾਂਜੀ, ਵਧਿਆ ਹੋਇਆ।
ਕਿੰਨਾ ਕੁ ਲੱਗ ਰਿਹਾ ਵਾ ਰੇਟਾਂ ਦੇ ਵਿੱਚ ਵਾਧਾ?
ਬਹੁਤ ਜ਼ਿਆਦਾ ਵਧਿਆ ਹੋਇਆ।
ਤੁਸੀਂ ਤਾਂ ਘਰ ਦੀਆਂ ਗ੍ਰਹਿਣੀਆਂ ਹੋ, ਤੁਸੀਂ ਤਾਂ ਹਰ ਚੀਜ਼ ਨਾਪ ਤੋਲ ਕੇ ਘਰ ਦੇ ਵਿੱਚ ਪਾਣੀ ਆ, ਫਿਰ ਫਰਕ ਲੱਗ ਰਿਹਾ ਹੁਣ?
ਬਹੁਤ ਜ਼ਿਆਦਾ।
ਪਿਆਜ਼ ਲੈਣ ਆਏ ਹੋ ਕਿ ਆਲੂ?
ਨਾ ਪਿਆਜ਼ ਨਾ ਆਲੂ।
ਹਾਂ।
ਹੋਰ ਸਬਜ਼ੀ ਲੈਣੀ ਹੈ।
ਇਹ ਸਾਰੀਆਂ ਸਬਜ਼ੀਆਂ ਵਧੀਆਂ ਹੋਈਆਂ ਵਾ?
ਹਾਂਜੀ।
ਜੇ ਪਿਆਜ਼ ਲੈਂਦੇ ਹੋ ਜਾਂ ਸਬਜ਼ੀ ਲੈਂਦੇ ਹੋ, ਕਿੰਨੇ ਕੁ ਰੇਟਾਂ 'ਚ ਵਾਧਾ ਹੋਇਆ?
ਬਹੁਤ ਜ਼ਿਆਦਾ।
ਰੇਟ ਵਧਿਆ ਆ।
ਹੂੰ।
ਫਿਰ ਲੈਣਾ ਔਖਾ ਹੋਇਆ ਆ।
ਲੱਗਦਾ ਜਿਹੜਾ ਆਪਾਂ ਰਸੋਈ ਦੇ ਵਿੱਚ ਪਹਿਲਾਂ ਹੱਥ ਖੁੱਲ ਕੇ ਪਾਉਂਦੇ ਹੁੰਦੇ ਸੀ, ਉਹ ਹੁਣ ਘੁੱਟ ਕੇ ਪਾਉਣਾ ਪੈਂਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੋਇਆ ਵਾ?
ਹਾਂਜੀ।
ਤੁਸੀਂ ਸਬਜ਼ੀ ਲੈਣ ਆਏ ਹੋ?
ਹਾਂਜੀ ਹਾਂਜੀ।
ਕੀ ਲੈ ਕੇ ਆਏ ਹੋ?
ਭਿੰਡੀਆਂ ਜੀ।
ਭਿੰਡੀਆਂ ਦੇ ਰੇਟ ਵਧੇ ਨੇ?
ਇਹ ਭਿੰਡੀਆਂ ਦੇ ਘਟ ਗਏ ਜੀ।
ਘਟ ਗਏ? ਬਾਕੀ ਸਬਜ਼ੀਆਂ ਦੇ ਵੱਧ ਗਏ?
ਇਹਦੇ ਘਟ ਗਏ, ਬਾਕੀ ਵੱਧ ਗਏ ਜੀ।
ਕਿੰਨੇ ਕੁ ਵਧੇ ਆ?
ਬਾਕੀ ਤਾਂ ਵਧੇ ਗਏ ਜੀ। ਬਾਕੀ ਜ਼ਿਆਦਾ।
ਦੁੱਗਣਾ ਵਧਿਆ?
ਹਾਂਜੀ ਹਾਂਜੀ।
ਕਿੱਦਾਂ ਗਰਮੀ ਇੱਕ ਪਾਸੇ ਨਿਚੋੜ ਰਹੀ ਹੈ ਪੂਰਾ ਤੇ ਮਹਿੰਗਾਈ ਵੀ।
ਹਾਂਜੀ, ਦੋਨੇ ਚੀਜ਼ਾਂ ਜੀ।
ਬਜਟ ਹਿੱਲਿਆ ਫਿਰ?
ਉਹ ਪੂਰਾ ਜੀ।
ਪਹਿਲਾਂ ਕਿੰਨਾ ਕੁ ਬਜਟ ਸੋਚ ਕੇ ਰੱਖਦੇ ਸੀ ਰਸੋਈ ਦਾ?
ਪਹਿਲਾਂ ਥੋੜਾ ਹੁੰਦਾ ਸੀ, ਹੁਣ ਤਾਂ ਜ਼ਿਆਦਾ ਆ, ਡਬਲ ਕਰਨਾ ਪੈ ਗਿਆ ਹੁਣ।
ਡਬਲ ਕਰਨਾ। ਕਮਾਈਆਂ ਲੱਗਦੀਆਂ ਹੁੰਦੀਆਂ ਹੈਗੀਆਂ?
ਕਮਾਈਆਂ ਘਟ ਗਈਆਂ, ਉਹ ਕਮਾਈਆਂ ਜ਼ਰੂਰ ਘਟ ਗਈਆਂ ਜੀ।
ਹੂੰ। ਹੂੰ। ਤੇ ਉਹਨਾਂ ਇੱਧਰ ਲੱਗ ਜਾਂਦਾ ਵਾ।
ਉਧਰ ਲੱਗ ਜਾਂਦਾ।
ਕੀ ਲੈਣ ਆਏ ਸੀ?
ਹਰੀਆਂ ਮਿਰਚਾਂ, ਮੂਲੀਆਂ।
ਹਾਂ, ਵਧਿਆ ਰੇਟ? ਮਹਿੰਗਾਈ ਚ ਲੱਗ ਰਿਹਾ ਫਰਕ?
ਰੇਟ ਤਾਂ ਹੁਣ ਗਰਮੀਆਂ ਕਰਕੇ ਥੋੜਾ ਜਿਹਾ ਫਰਕ ਪੈਣਾ ਹੀ ਹੈ, ਸਬਜ਼ੀਆਂ ਖਰਾਬ ਬਹੁਤ ਹੋ ਰਹੀਆਂ ਆ ਇਸ ਕਰਕੇ।
ਹੂੰ। ਇਹ ਕਾਰਨ ਮੰਨਦੇ ਹੋ ਰੇਟ ਵਧਣ ਦੇ?
ਹਾਂ, ਗਰਮੀ ਆ, ਨੈਚੁਰਲ ਹੈ, ਹਰੀ ਸਬਜ਼ੀ ਤਾਂ ਖਰਾਬ ਹੋਊਗੀ ਹੋਊਗੀ ਖੇਤ 'ਚ।
ਲੱਗਦਾ ਘਰ ਚ ਵੀ ਬੀਜਦੇ ਆ ਤਾਂ ਉਹ ਵੀ ਹੋ ਜਾਂਦੀ ਆ।
ਬਿਲਕੁਲ ਬਿਲਕੁਲ ਬਿਲਕੁਲ, ਧੁੱਪ ਇੰਨੀ ਪੈ ਰਹੀ ਹੈ, ਸਬਜ਼ੀਆਂ ਤਾਂ ਆਪ ਹੀ ਗਲਣੇ ਆ।
ਫਿਰ ਕਿੰਨੀ ਕੁ ਜੇਬ ਢਿੱਲੀ ਹੋ ਰਹੀ ਆ ਹੁਣ?
ਅੱਗੇ ਨਾਲ ਤਾਂ ਫਰਕ ਆ ਲੱਗ ਰਿਹਾ।
ਹਾਂ, ਪਰ ਲੱਗਦਾ ਉਨੀ ਕਮਾਈ ਨਹੀਂ ਜਿੰਨੀ ਮਹਿੰਗਾਈ ਜਿਹੜੀ ਆ ਪੂਰੇ ਵੱਟ ਕੱਢ ਰਹੀ ਆ।
ਹਾਂ, ਇਸ ਵੇਲੇ ਹਾਂ। ਇਹ
ਜਿਨ੍ਹਾਂ ਵਿਚਾਰਿਆਂ ਕੋਲ ਰੁਜ਼ਗਾਰ ਨਹੀਂ, ਉਹ ਕਿੱਦਾਂ ਘਰ ਦਾ ਗੁਜ਼ਾਰਾ ਕਰੂਗੇ? ਬੇਸਿਕ ਆਪਾਂ ਆਲੂ ਪਿਆਜ਼ ਵੀ ਲੈਣਾ ਹੋਵੇ।
ਆਲੂ ਪਿਆਜ਼ ਤਾਂ ਇਸ ਵਾਰ ਪਿਆਜ਼ ਆਲੂ ਦਾ ਰੇਟ ਟੁੱਟਿਆ ਹੀ ਨਹੀਂ।
ਹੂੰ।
ਰੇਟ ਉਹੀ 25 ਰੁਪਏ ਦੇ ਪਲੱਸ ਉਹਨੇ ਕੇ ਰਿਹਾ।
ਹੂੰ। ਪਿਆਜ਼?
ਪਿਆਜ਼ ਤਾਂ 40 ਲਗਭਗ ਜਾ ਰਿਹਾ, 40 ਦੇ ਹਿਸਾਬ ਨਾਲ।
ਹੂੰ। ਹੋਰ ਸਬਜ਼ੀਆਂ?
ਹੋਰ ਸਬਜ਼ੀਆਂ ਬਹੁਤ ਮਹਿੰਗੀਆਂ ਹੋ ਰਹੀਆਂ ਕਿਉਂਕਿ ਗਰਮੀ ਨਾਲ ਖਰਾਬ ਬਹੁਤ ਹੋ ਰਹੀਆਂ। ਕਿਸਾਨ ਵੀ ਕੀ ਕਰਨ, ਸਬਜ਼ੀਆਂ ਤਾਂ ਖਰਾਬ ਹੋਣੀਆਂ, ਉਹਨਾਂ ਨੇ ਫਿਰ ਉਸ ਹਿਸਾਬ ਨਾਲ ਰੇਟ ਤਾਂ ਆਪਣਾ ਲੈਣਾ ਹੀ ਆ।
ਹੂੰ। ਹੂੰ। ਸੋ ਅਗਰ ਘਰ ਦਾ ਰਾਸ਼ਨ ਵੀ ਆਪਾਂ ਯੂਜ਼ ਕਰਦੇ ਹਾਂ, ਜਿੱਦਾਂ ਖੰਡ ਵਗੈਰਾ ਹੋ ਗਈ, ਇਹਨਾਂ ਵਿੱਚ ਵੀ ਵਧ।
ਇਹ ਚੀਜ਼ਾਂ ਮਹਿੰਗੀਆਂ ਹੋਈਆਂ, ਇਹ ਜਿੱਦਾਂ ਹੁਣ ਖੰਡ ਹੋ ਗਈ, ਦਾਲਾਂ ਹੋ ਗਈਆਂ। ਦਾਲਾਂ ਤਾਂ ਨੈਚੁਰਲ ਪਹਿਲਾਂ ਤੋਂ ਹੀ ਆਉਣੀਆਂ ਚਾਹੀਦੀਆਂ ਸੀ, ਪਰ ਉਹਨਾਂ ਦਾ ਰੇਟ ਤੇਜ਼ ਹੋ ਗਿਆ, ਉਹਦੇ ਕਰਕੇ ਘਰਾਂ ਦਾ ਬੈਲੈਂਸ ਵਿਗੜ ਗਿਆ।
ਚਲੋ ਬੰਦਾ ਕਹਿੰਦਾ ਕਿ ਚਲ ਸਬਜ਼ੀ ਨਹੀਂ ਤਾਂ ਦਾਲ ਹੀ ਬਣਾ ਲੈਂਦੇ ਆ।
ਜਿੱਦਾਂ ਹੁਣ ਛੋਲਿਆਂ ਦੀ ਦਾਲ ਆ, ਉਹ ਵੀ 80 ਰੁਪਏ ਦੇ ਲਾਗੇ ਛਾਗੇ ਉਹ ਹੋ ਗਈ, ਜੋ ਕਿ 70 ਰੁਪਏ ਦੇ ਲਾਗੇ ਛਾਗੇ ਹੋਣੀ ਚਾਹੀਦੀ ਆ, ਉਹ 80 ਰੁਪਏ ਹੋ ਗਈ। ਉਹ 20 ਰੁਪਏ ਫਰਕ ਪਿਆ, ਉਹ ਜਿਹੜਾ ਸਟੋਰ ਹੋਇਆ ਉਹ ਕੰਮ ਗਲਤ ਆ।
ਕੀ ਕਹਿੰਦੇ ਹੋ ਤੁਸੀਂ? ਮੈਂ ਕਿਹਾ ਜੇ ਸਬਜ਼ੀ ਨਹੀਂ ਆ ਤਾਂ ਦਾਲ ਬਣਾ ਲਈਏ।
ਮੈਂ ਕਿਹਾ ਹੁਣ ਨਹੀਂ ਨਹੀਂ, ਪਾਣੀ 'ਚ ਮਿਰਚ ਮਸਾਲਾ ਪਾ ਕੇ ਪੀ ਲਓ ਹੁਣ।
ਹਾਂ, ਇੰਨਾ ਲੱਗਦਾ ਵਾ ਇੰਨਾ ਵਾਧਾ?
ਇਦਾਂ ਇਹ ਟਾਈਮ ਆ ਗਿਆ ਜੀ ਇਹ।
ਹੂੰ।
ਇਹਨਾਂ ਦਾ ਵੋਟਾਂ ਨਾ ਪਾਉਂਦੇ ਤਾਂ ਤਾਂ ਖਰੇ ਸੀ ਸਾਰੇ।
ਤੇ ਕਮਾਈ ਇੰਨੀ ਹੈਗੀ ਆ? ਸਰਕਾਰ ਨੇ ਦਿੱਤਾ ਇੰਨਾ ਰੁਜ਼ਗਾਰ?
ਨਾ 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 ਨਾ, ਵਿਹਲੇ ਫਿਰਦੇ ਇੱਥੇ।
ਹੂੰ।
ਰੋਜ਼ਗਾਰ ਕਾਹਦਾ ਦੇਣਾ ਇਹਨਾਂ ਨੇ?
ਕੀ ਲੈ ਕੇ ਆਏ ਹੋ?
ਹਲਵਾ ਕੱਦੂ ਜੀ।
ਹਲਵਾ ਕੱਦੂ।
ਹਾਂਜੀ ਹਾਂਜੀ।
ਕੀ ਕੰਮ ਕਰਦੇ ਹੋ?
ਕੰਮ ਲੇਬਰ ਦਾ ਹੀ ਕਰਦੇ ਹਾਂ ਜੀ।
ਲੇਬਰ ਦਾ ਕਰਦੇ ਹੋ। ਤੇ ਕਿੰਨੇ ਦੀ ਸਬਜ਼ੀ ਮਿਲੀ?
ਇਹ ਸਬਜ਼ੀ ਮਿਲੀ ਹੈ ਜੀ 15 ਰੁਪਏ ਕਿਲੋ।
15 ਰੁਪਏ ਕਿਲੋ। ਪਹਿਲਾਂ ਵੀ ਇੰਨੇ ਦੀ ਸੀ ਕਿ ਵਧੀਆ?
ਨਹੀਂ ਜੀ, ਪਹਿਲਾਂ ਕੁਛ ਘੱਟ ਸੀ, ਹੁਣ ਲੂਹਾ ਪੈਂਦਾ ਕਰਕੇ ਸਬਜ਼ੀ ਆ ਨਹੀਂ ਰਹੀ, ਇਸ ਕਰਕੇ ਤੇਜ਼ ਆ।
ਹੂੰ।
ਹਾਂਜੀ।
ਫਿਰ ਕਿੰਨੀਆਂ ਕੁ ਰੋਜ਼ ਸਬਜ਼ੀਆਂ ਲਿਆ ਕੇ ਸਰ ਜਾਂਦਾ?
ਸਬਜ਼ੀ ਤਾਂ ਖਾਣੀ ਪਊਗੀ ਜੀ, ਥੋੜ੍ਹੀਆਂ ਬਾਹਲੀਆਂ ਲੈ ਜਾਈਦੀਆਂ, 2-2 ਕਿਲੋ, ਕਿਲੋ ਕਿਲੋ ਇੱਦਾਂ।
ਲੱਗਦਾ ਫਿਰ ਉਨੀ ਦਿਹਾੜੀ ਨਹੀਂ ਬਣਦੀ ਹੈਗੀ?
ਨਹੀਂ ਬਣਦੀ ਜੀ, ਨਹੀਂ ਬਣਦੀ।
ਹੂੰ, ਜਿੰਨਾ ਘਰ ਦੇ ਵਿੱਚ ਲੱਗ ਜਾਂਦਾ ਪੈਸਾ।
ਹਾਂਜੀ ਹਾਂਜੀ, ਮਿਹਨਤ ਜ਼ਿਆਦਾ ਆ ਤੇ ਦਿਹਾੜੀ ਥੋੜ੍ਹੀ ਬਣਦੀ ਆ।
ਹਾਂ।
ਹਾਂਜੀ।
ਆਲੂ ਪਿਆਜ਼ ਕਿੱਦਾਂ ਲੈ ਕੇ ਆਉਂਦੇ ਹੋ ਫਿਰ?
ਆਲੂ ਪਿਆਜ਼ ਜ਼ਿਆਦਾ ਹੀ ਮਹਿੰਗਾ ਹੈ ਜੀ।
ਹਾਂ।
ਆਲੂ ਪਹਿਲਾਂ ਪਿਆਜ਼ ਸੀਗਾ 20-25 ਕੁ ਰੁਪਏ ਕਿਲੋ, ਹੁਣ 40-42 ਹੋਇਆ ਆ।
ਹੂੰ। ਕਿੰਨਾ ਕੁ ਬਜਟ ਘਰ ਦੇ ਵਿੱਚ ਰੱਖਦੇ ਸੀ ਕਿ ਇੰਨੇ ਕੁ ਬਜਟ ਨਾਲ ਸਰ ਜਾਣਾ, ਹੁਣ ਵਧਿਆ ਬਜਟ?
ਨਹੀਂ, ਬਜਟ ਨਹੀਂ ਵਧਿਆ ਜੀ, ਕਮਾਈਆਂ ਹੈ ਨਹੀਂ ਗੀਆਂ, ਰੋਟੀ ਪਾਣੀ ਚੱਲਦਾ ਬਸ। ਹਾਂਜੀ, ਰੋਟੀ ਪਾਣੀ ਚੱਲਦਾ।
ਸੋ ਬਿਲਕੁਲ ਆਮ ਬੰਦੇ ਦੀ ਅਗਰ ਗੱਲ ਕਰੀਏ, ਜਿੱਥੇ ਗਰਮੀ ਜਿਹੜੀ ਹੈ, ਧੁੱਪ ਜਿਹੜੀ ਇੱਕ ਪਾਸੇ ਵੱਟ ਕੱਢ ਰਹੀ ਹੈ ਤੇ ਦੂਸਰੇ ਪਾਸੇ ਮਹਿੰਗਾਈ ਵੀ ਆਮ ਆਦਮੀ ਦੀ ਪੂਰੀ ਜੇਬ ਢਿੱਲੀ ਕਰ ਰਹੀ ਹੈ, ਪੂਰਾ ਜੇਬ ਤੇ ਬੋਝ ਪਾ ਰਹੀ ਹੈ। ਤੁਹਾਡੇ ਸ਼ਹਿਰ ਦੇ ਵਿੱਚ ਇਸ ਵੇਲੇ ਸਬਜ਼ੀਆਂ ਦੇ, ਰਾਸ਼ਨ ਦੇ, ਦਾਲਾਂ ਦੇ, ਖੰਡ ਦੇ ਕੀ ਰੇਟ ਚੱਲ ਰਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਨ੍ਹਾਂ ਸਰਕਾਰਾਂ ਨੂੰ ਤੁਸੀਂ ਵੋਟਾਂ ਪਾਈਆਂ ਨੇ, ਕੀ ਲੱਗਦਾ ਹੈ ਕਿ ਉਸ ਸਰਕਾਰ ਦਾ, ਉਹਨਾਂ ਲੀਡਰਾਂ ਦਾ ਤੁਹਾਨੂੰ ਕੋਈ ਫਾਇਦਾ ਤੁਹਾਡੇ ਘਰਾਂ ਤੱਕ ਪਹੁੰਚ ਰਿਹਾ ਹੈ ਜਾਂ ਨਹੀਂ? ਕਮੈਂਟ ਕਰਕੇ ਰਾਏ ਵੀ ਜ਼ਰੂਰ ਦੱਸਣਾ।